ਨੈਕਸਟ ਕਰਾਂਗੇ ਆਪਾਂ ਪਾਰਟ ਪਾਰਟ ਬੀ ਸੀ ਤੇ ਪਾਰਟ ਡੀ ਇਸ ਵੀਡੀਓ ਦੇ ਵਿੱਚ, ਜੋ ਕਿ ਬੋਰਡ ਪੇਪਰ ਦਾ ਸੋਲੂਸ਼ਨ ਹੈ eighth class ਦਾ। eighth question ਹੈ ਜੀ, ਇੱਕ ਸਮਾਂਤਰ ਚਤੁਰਭੁਜ ਦੇ ਦੋ ਲਾਗਵੇਂ ਕੋਣਾਂ ਦਾ ਅਨੁਪਾਤ ਦਿੱਤਾ ਹੋਇਆ ਚਾਰ ਤੇ ਪੰਜ ਰੇਸ਼ੋ ਚਾਰ ਰੇਸ਼ੋ ਪੰਜ, ਸਾਰੇ ਕੋਣਾਂ ਦਾ ਅਨੁਪਾਤ ਮਾਪ ਪਤਾ ਕਰੋ। Adjacent angles of a parallelogram are in ratio four ratio five, then find the measurement of all the angles. ਹੁਣ ਦੇਖੋ, ਇੱਕ ਪੈਰਲਲੋਗ੍ਰਾਮ ਹੈ, ਉਹਦੇ ਐਡਜੈਸੈਂਟ ਐਂਗਲ ਦਿੱਤੇ ਆ, ਮੀਨਸ ਨਾਲ ਨਾਲ ਵਾਲੇ, ਤੇ ਇਹਨੂੰ ਲੈ ਲਾਂਗੇ ਫੋਰ ਐਕਸ, ਇਹਨੂੰ ਲੈ ਲਾਂਗੇ five x, A B C D ਲਿਖ ਲਓਗੇ। ਤਾਂ ਆਪਾਂ ਐਂਗਲ A suppose ਕਰ ਲਿਆ ਵੀ ਫੋਰ ਐਕਸ ਹੈ, ਐਂਗਲ B suppose ਕਰ ਲਿਆ ਫਾਈਵ ਐਕਸ ਹੈ। ਐਡਜੈਸੈਂਟ ਐਂਗਲਸ ਦਾ ਸਮ ਕਿੰਨਾ ਹੁੰਦਾ ਹੈ? ਇੱਕ ਸੌ ਅੱਸੀ ਹੁੰਦਾ ਹੈ, ਤਾਂ ਦੋਨਾਂ ਨੂੰ ਇਕੁਅਲ ਟੂ ਇੱਕ ਸੌ ਅੱਸੀ ਰੱਖੋਗੇ। ਨਾਈਨ ਐਕਸ ਆ ਗਿਆ ਇਕੁਅਲ ਟੂ ਇੱਕ ਸੌ ਅੱਸੀ, x ਦੀ ਵੈਲਿਊ ਇੱਕ ਸੌ ਅੱਸੀ ਬਾਈ ਨਾਈਨ ਵੀਹ ਆ ਗਈ। ਇਹ x ਦੀ ਵੈਲਿਊ ਆਈ ਹੈ। ਆਪਾਂ ਐਂਗਲ A ਕੱਢਣਾ ਹੈ, ਤਾਂ ਐਂਗਲ A ਹੈਗਾ ਫੋਰ ਐਕਸ, ਤਾਂ ਚਾਰ ਨੂੰ ਵੀਹ ਨਾਲ ਮਲਟੀਪਲਾਈ ਕਰਕੇ ਆ ਗਿਆ ਅੱਸੀ। ਐਂਗਲ B ਕੱਢਣਾ ਹੈ, ਉਹ ਹੈਗਾ ਫਾਈਵ ਐਕਸ, ਤਾਂ ਪੰਜ ਨੂੰ x ਦੀ ਵੈਲਿਊ ਵੀਹ ਨਾਲ ਮਲਟੀਪਲਾਈ ਕਰੋਗੇ, ਸੌ ਆ ਗਿਆ। ਹੁਣ A ਦੇ ਆਪੋਜ਼ਿਟ ਐਂਗਲ C ਹੈ, ਤਾਂ A ਤੇ C ਆਪਸ 'ਚ ਇਕੁਅਲ ਹੋਣਗੇ ਕਿ opposite angles of parallelogram are equal, ਸਮਾਂਤਰ ਚਤੁਰਭੁਜ ਦੇ ਸਨਮੁਖ ਕੋਣ ਬਰਾਬਰ ਹੁੰਦੇ ਆ। B ਦੇ ਆਪੋਜ਼ਿਟ D ਹੈ, ਤਾਂ B ਤੇ D ਦੀ ਵੈਲਿਊ ਵੀ ਸੇਮ ਹੋਏਗੀ, ਸੌ ਹੋਏਗੀ। ਨੈਕਸਟ ਹੈ ਜੀ ਗੁਣ ਗੁਣਖੰਡੀਕਰਨ, factorization, x square minus eleven x minus forty-two। forty-two ਦੇ ਇਹੋ ਜਿਹੇ ਫੈਕਟਰ ਬਣਾਉਣੇ ਗਿਆਰਾਂ ਬਣ ਜਾਏ। ਇਹਦੇ ਫੈਕਟਰ ਦੇਖੋ ਕਿਹੜੇ ਕਿਹੜੇ ਟੇਬਲ ਤੇ ਜਾਂਦਾ ਹੈ, ਦੋ ਤੇ ਜਾਂਦਾ, ਤਿੰਨ ਤੇ ਵੀ ਜਾਂਦਾ, ਵੇਟ, ਛੇ ਤੇ ਸੱਤ ਤੇ ਵੀ ਜਾਂਦਾ। ਹੁਣ ਇਹਨਾਂ ਨੂੰ ਪਲੱਸ ਮਾਈਨਸ ਕਰਕੇ ਗਿਆਰਾਂ ਬਣਨਾ ਚਾਹੀਦਾ। ਤਾਂ ਆਪਣਾ ਫੈਕਟਰ ਆਪਾਂ ਸਿਲੈਕਟ ਕਰ ਲਿਆ ਤਿੰਨ ਤੇ ਚੌਦਾਂ, ਕਿ ਇਹਨਾਂ ਨੂੰ ਮਾਈਨਸ ਕਰਕੇ ਬਣ ਰਿਹਾ ਗਿਆਰਾਂ, ਤੇ ਹੋ ਗਿਆ minus fourteen x minus plus three x minus forty-two। ਦੋਨਾਂ ਚੋਂ ਕਾਮਨ ਕੱਢ ਲਓ x minus fourteen, ਇਹਨਾਂ ਚੋਂ ਕਾਮਨ ਕੱਢਿਆ three x minus fourteen, x plus three ਆ ਗਿਆ ਤੇ x minus fourteen ਆ ਗਿਆ ਫੈਕਟਰ।
ਜੋ ਮੈਚਿੰਗ ਹੈ x plus one, x plus five square, ਇਹਨੂੰ ਦੋ ਵਾਰੀ ਲਿਖਣਾ ਹੈ, ਟੂ ਟਾਈਮਸ ਲਿਖ ਲਓ। X square minus twenty-five, ਇਹ ਹੈਗਾ b square, b ਕਿਹਦਾ ਸਕੁਅਰ ਬਣੇਗਾ? ਪੰਜ ਦਾ square। X square minus five square ਕਿਹਦੇ ਇਕੁਅਲ ਹੋ ਗਿਆ? X minus five ਤੇ x plus five ਦੇ ਇਕੁਅਲ। ਤੇ ਹੋ ਗਿਆ ਲਾਸਟ ਪਾਰਟ। ਅਗਲੇ ਦੋਨਾਂ ਚੋਂ ਕਾਮਨ ਕੱਢਣਾ ਹੈ। five x common ਕੱਢਿਆ, ਕੀ ਰਹਿ ਗਿਆ? X square minus one, ਇਹ ਆ ਗਿਆ ਫਰਸਟ ਪਾਰਟ। ਅਗਲੇ ਦੋਨਾਂ ਚੋਂ ਕਾਮਨ ਕੱਢਿਆ, five x square, ਕੀ ਆ ਗਿਆ? X minus five, ਇਹ ਆ ਗਿਆ ਸੈਕਿੰਡ ਪਾਰਟ। ਅਗਲਾ ਸਮੀਕਰਨ ਦਾ ਹੱਲ fifteen y minus four minus two y minus nine plus five y plus six equal to zero। ਇਹਨੂੰ ਮਲਟੀਪਲਾਈ ਕਰੋ, ਬ੍ਰੈਕਟ ਓਪਨ ਕਰੋ, fifteen y, fifteen ਨੂੰ ਚਾਰ ਨਾਲ ਵੀ ਕਰੋ, minus sixty, two y ਕਰੋ, minus two y, minus two ਨੂੰ minus nine ਨਾਲ ਕੀਤਾ, plus eighteen, minus minus plus ਹੋ ਗਿਆ। ਫਿਰ ਪੰਜ ਨੂੰ y ਨਾਲ ਕਰੋ, five y, ਪੰਜ ਨੂੰ ਛੇ ਨਾਲ ਵੀ ਕਰੋ, ਤੀਹ ਆ ਗਿਆ। Y ਵਾਲੇ ਇੱਕ ਸਾਈਡ ਕਰ ਲਓ, fifteen y minus two y plus five y, sixty, sorry minus ਦਾ ਸੱਠ ਹੈ ਇਹ, ਇਹਨਾਂ ਨੂੰ ਰਾਈਟ ਸਾਈਡ ਤੇ ਲੈ ਜਾਓ, ਪਲੱਸ ਦਾ ਸੱਠ, ਅਠਾਰਾਂ ਦਾ ਮਾਈਨਸ ਅਠਾਰਾਂ ਹੋ ਗਿਆ, ਤੀਹ ਦਾ ਮਾਈਨਸ ਤੀਹ ਹੋ ਗਿਆ। ਇਹਨਾਂ ਨੂੰ ਐਡ ਕਰਕੇ ਆਇਆ ਵੀਹ, ਵੀਹ ਚੋਂ ਦੋ ਮਾਈਨਸ ਕੀਤੇ, ਅਠਾਰਾਂ y ਆ ਗਿਆ। ਇਹਨਾਂ ਦੋਨਾਂ ਨੂੰ ਐਡ ਕਰਕੇ ਸੱਠ ਚੋਂ ਮਾਈਨਸ ਕਰ ਦਿਓ, ਅੜਤਾਲੀ, ਅਠਾਰਾਂ y, ਇਹ ਆ ਗਿਆ ਬਾਰਾਂ, y ਕਿੰਨਾ ਆ ਗਿਆ? ਬਾਰਾਂ ਬਾਈ ਅਠਾਰਾਂ, ਛੇ ਦੇ ਟੇਬਲ ਤੇ ਕੱਟ ਕੇ ਆ ਗਿਆ ਦੋ ਬਾਈ ਤਿੰਨ। ਨੈਕਸਟ ਕੁਐਸਚਨ ਹੈ ਜੀ, ਪ੍ਰੀਤ ਦੀ ਉਮਰ ਅਬਦੁਲ ਦੀ ਉਮਰ ਤੋਂ ਛੇ ਸਾਲ ਵੱਧ ਹੈ। ਛੇ ਸਾਲ ਪਹਿਲਾਂ ਪ੍ਰੀਤ ਦੀ ਉਮਰ ਅਬਦੁਲ ਦੀ ਉਮਰ ਦਾ ਚਾਰ ਗੁਣਾ ਸੀ। ਦੋਨਾਂ ਦੀ ਵਰਤਮਾਨ ਉਮਰ ਪਤਾ ਕਰੋ। Preet's age is six more than Abdul's age. ਆਪਾਂ ਲੈ ਲੈਂਦੇ ਹਾਂ ਦੀ ਪ੍ਰੀਤ ਦੀ ਉਮਰ ਲੈ ਲਈ ਆਪਾਂ x, ਸੌਰੀ, ਇੱਥੇ ਆਪਾਂ ਲੈਂਦੇ ਹਾਂ ਉਹਦੀ ਅਬਦੁਲ ਦੀ ਉਮਰ। ਅਬਦੁਲ ਦੀ ਉਮਰ x ਤੇ ਪ੍ਰੀਤ ਦੀ ਉਸ ਤੋਂ ਕਿੰਨੀ ਜ਼ਿਆਦਾ ਹੈ? ਛੇ ਸਾਲ, ਤਾਂ ਛੇ ਮੋਰ ਹੋ ਗਈ, x ਛੇ ਹੋ ਗਈ। ਛੇ ਸਾਲ ਪਹਿਲਾਂ ਦੀ ਉਮਰ ਕੱਢੋ ਹੁਣ। ਅਬਦੁਲ ਦੀ ਛੇ ਸਾਲ ਪਹਿਲਾਂ ਉਮਰ x ਛੇ ਤੇ ਪ੍ਰੀਤ ਦੀ ਛੇ ਸਾਲ ਪਹਿਲਾਂ ਉਮਰ ਕਿੰਨੀ ਹੋਏਗੀ? X ਛੇ ਚੋਂ ਮਾਈਨਸ ਛੇ ਕੀਤਾ ਤੇ ਕੱਟ ਗਏ, x ਆ ਗਿਆ। ਹੁਣ ਛੇ ਸਾਲ ਪਹਿਲਾਂ ਜਿਹੜੀ ਪ੍ਰੀਤ ਦੀ ਉਮਰ ਹੈ, ਪ੍ਰੀਤ ਦੀ ਉਮਰ ਆ, ਪ੍ਰੀਤ ਦੀ ਉਮਰ ਕਿੰਨੀ ਹੈ? X ਹੈ। ਅਬਦੁਲ ਦੀ ਉਮਰ ਦਾ ਚਾਰ ਗੁਣਾ। ਅਬਦੁਲ ਦੀ ਉਮਰ ਕਿੰਨੀ ਸੀਗੀ? X ਛੇ, ਇਹਦਾ ਚਾਰ ਗੁਣਾ, ਚਾਰ ਨਾਲ ਗੁਣਾ ਕਰਤਾ ਆਪਾਂ। ਇਹਨੂੰ ਮਲਟੀਪਲਾਈ ਕਰ ਦਿਓ, ਬ੍ਰੈਕਟ ਓਪਨ ਕਰੋ, ਛੇ ਫੋਰ x ਤੇ ਹੋ ਗਿਆ ਮਾਈਨਸ ਚੌਵੀ, ਇਹਨੂੰ ਇੱਧਰ ਲਿਆਓ, x minus four x equal to minus twenty-four, minus three x ਆ ਗਿਆ, minus twenty-four, minus ਨਾਲ ਮਾਈਨਸ ਕੈਂਸਲ, x ਹੋ ਗਿਆ twenty-four by three ਤਾਂ ਅੱਠ। X ਕਿਹਦੀ ਸੀ? ਅਬਦੁਲ ਦੀ, ਤਾਂ ਅੱਠ ਸਾਲ ਅਬਦੁਲ ਦੀ ਉਮਰ ਆ ਗਈ ਤੇ ਪ੍ਰੀਤ ਦੀ ਅੱਠ ਪਲੱਸ ਛੇ ਚੌਦਾਂ ਆ ਗਈ। ਠੀਕ। ਨੈਕਸਟ ਹੈ ਜੀ eleventh question, direct indirect proportions. ਇੱਕ ਬੱਸ ਤੀਹ ਮਿੰਟ ਵਿੱਚ ਚਾਲੀ ਕਿਲੋਮੀਟਰ ਦਾ ਸਫ਼ਰ ਤੈਅ ਕਰਦੀ ਹੈ ਤੇ ਬੱਸ ਦੀ ਚਾਲ ਸਮਾਨ ਰਹੇ ਤਾਂ ਤਿੰਨ ਘੰਟਿਆਂ ਵਿੱਚ ਕਿੰਨੀ ਦੂਰੀ ਤੈਅ ਕਰੇਗੀ? ਆਪਾਂ ਇਹਦੇ ਕਾਲਮਸ ਬਣਾਉਂਦੇ ਹਾਂ। ਇੱਕ ਤਾਂ ਟਾਈਮ ਹੈ, ਇੱਕ ਡਿਸਟੈਂਸ ਹੈ, ਦੂਰੀ ਹੈ। ਦੂਰੀ ਤੇ ਸਮਾਂ। ਦੂਰੀ ਚਾਲੀ ਕਿਲੋਮੀਟਰ ਹੈ, ਸਮਾਂ ਤੀਹ ਮਿੰਟ ਹੈ। ਦੂਸਰੇ ਪਾਸੇ ਕੀ ਹੈ? ਤਿੰਨ ਘੰਟੇ ਹੈ। ਘੰਟਿਆਂ ਨੂੰ ਮਿੰਟ ਬਣਾ ਲਓ ਪਹਿਲਾਂ। ਤਿੰਨ ਘੰਟਿਆਂ 'ਚ ਕਿੰਨੇ ਮਿੰਟ ਹੋਣਗੇ? ਇੱਕ ਘੰਟੇ 'ਚ ਸੱਠ ਮਿੰਟ, ਤਾਂ ਤਿੰਨ ਘੰਟਿਆਂ 'ਚ ਇੱਕ ਸੌ ਅੱਸੀ ਮਿੰਟ। ਇੱਥੇ ਲਗਾ ਲਓ X। ਹੁਣ ਤਿੰਨ ਘੰਟਿਆਂ 'ਚ ਜਿੰਨੀ ਜ਼ਿਆਦਾ ਟਾਈਮ ਹੋਏਗਾ, ਉਨੀ ਜ਼ਿਆਦਾ ਦੂਰੀ ਤੈਅ ਕਰ ਲਾਂਗੇ ਆਪਾਂ। ਇਹ ਹੋ ਗਿਆ, ਜਿਵੇਂ ਚੀਜ਼ ਵੱਧ ਰਹੀ ਹੈ ਦੂਜੀ ਵੀ ਵੱਧ ਰਹੀ ਹੈ, ਤਾਂ ਸਿੱਧਾ ਅਨੁਪਾਤ ਹੈ। ਸਿੱਧੇ ਅਨੁਪਾਤ 'ਚ ਆਪਾਂ ਐਵੇਂ ਗੁਣਾ ਕਰਦੇ ਹਾਂ ਕ੍ਰਾਸ 'ਚ, ਚਾਲੀ ਗੁਣਾ ਇੱਕ ਸੌ ਅੱਸੀ, ਤੀਹ ਗੁਣਾ X। ਤੀਹ ਜਾਏਗਾ ਚਾਲੀ ਬਾਈ ਇੱਕ ਸੌ ਅੱਸੀ ਦੇ ਨੀਚੇ, ਇਹਨੂੰ ਕੱਟ ਲਓ, ਛੇ ਆ ਗਿਆ, ਇਹਨਾਂ ਦੀ ਗੁਣਾ ਕਰ ਦਿਓ, ਦੋ ਸੌ ਚਾਲੀ ਆ ਗਿਆ। ਤਾਂ ਦੋ ਸੌ ਚਾਲੀ ਕਿਲੋਮੀਟਰ ਉਹ ਡਿਸਟੈਂਸ ਕਵਰ ਕਰੇਗਾ। ਅੱਗੇ ਜੀ ਇਹਦਾ ਸੈਕਿੰਡ ਆਪਸ਼ਨ, ਇੱਕ ਫੈਕਟਰੀ ਵਿੱਚ ਨਿਸ਼ਚਿਤ ਸੰਖਿਆ ਵਿੱਚ ਉਤਪਾਦਾਂ ਨੂੰ ਤਰੇਹਠ ਦਿਨਾਂ ਵਿੱਚ ਬਣਾਉਣ ਲਈ ਬਿਆਲੀ ਮਸ਼ੀਨਾਂ ਦੀ ਜ਼ਰੂਰਤ ਹੈ। ਉਸੇ ਸਮਾਨ ਦੇ ਉਤਪਾਦਾਂ ਨੂੰ ਚੁਰੰਜਾ ਦਿਨਾਂ ਵਿੱਚ ਬਣਾਉਣ ਲਈ ਕਿੰਨੀਆਂ ਹੋਰ ਮਸ਼ੀਨਾਂ ਦੀ ਜ਼ਰੂਰਤ ਪਵੇਗੀ?
ਇਹਦੇ ਵਿੱਚ ਹੈਗਾ ਜੀ ਇੱਕ ਤਾਂ ਦਿਨ ਤੇ ਮਸ਼ੀਨਾਂ, ਮਸ਼ੀਨਾਂ ਦੀ ਸੰਖਿਆ ਤੇ ਦਿਨ। ਮਸ਼ੀਨਾਂ ਹੈਗੀਆਂ ਤੁਹਾਨੂੰ ਬਿਆਲੀ ਤੇ ਦਿਨ ਲੱਗਦੇ ਆ ਤਰੇਹਠ। ਫਿਰ ਚੁਰੰਜਾ ਦਿਨਾਂ ਦੇ ਵਿੱਚ ਕਿੰਨੀਆਂ ਮਸ਼ੀਨਾਂ ਦੀ ਜ਼ਰੂਰਤ ਪਏਗੀ? ਦਿਨ ਹੁਣ ਦੇਖੋ ਮਸ਼ੀਨਾਂ ਵਧਾ ਦਾਂਗੇ ਤਾਂ ਦਿਨ ਘੱਟ ਲੱਗਣਗੇ, ਠੀਕ ਹੈ। ਹੁਣ ਆਪਾਂ ਦੇਖਣਾ ਹੈ ਵੀ ਤਰੇਹਠ ਦਿਨਾਂ ਦੇ ਵਿੱਚ ਬਿਆਲੀ ਮਸ਼ੀਨਾਂ ਦੀ ਜ਼ਰੂਰਤ ਹੈ ਤੇ ਆਪਾਂ ਨੂੰ ਦਿਨ ਘੱਟ ਚਾਹੀਦੇ ਆ ਤਾਂ ਆਪਾਂ ਨੂੰ ਮਸ਼ੀਨਾਂ ਵਧਾਉਣੀਆਂ ਪੈਣਗੀਆਂ। ਇਹਦਾ ਮਤਲਬ ਉਲਟ ਅਨੁਪਾਤ ਹੈ, ਤਾਂ ਇਹਨੂੰ ਮਲਟੀ ਇਨਵਰਸ ਹੋ ਗਿਆ, ਇਹਨਾਂ ਨੂੰ ਮਲਟੀਪਲਾਈ ਕਰਨਾ ਹੈ ਇਸ ਵੇ ਨਾਲ, ਬਤਾਲੀ ਨੂੰ ਤਰੇਹਠ ਨਾਲ, x ਨੂੰ ਚੁਰੰਜਾ ਨਾਲ, ਤਾਂ ਬਤਾਲੀ ਮਲਟੀਪਲਾਈ ਤਰੇਹਠ ਅਪੋਨ ਚੁਰੰਜਾ। ਛੇ ਦੇ ਟੇਬਲ ਤੇ ਸੱਤ ਛੇ ਕਾ ਬਿਆਲੀ, ਛੇ ਨੌ ਚੁਰੰਜਾ, ਨੌ ਦੇ ਟੇਬਲ ਤੇ ਸੱਤ, ਸੱਤ ਸੱਤ ਉਣੰਜਾ, ਤਾਂ x ਆ ਗਿਆ ਉਣੰਜਾ। ਉਣੰਜਾ ਮਸ਼ੀਨਾਂ ਦੀ ਜ਼ਰੂਰਤ ਪਏਗੀ ਤੁਹਾਨੂੰ। ਇਸ ਤੋਂ ਬਾਅਦ ਹੈ ਜੀ ਟਵੈਲਥ ਕੁਐਸਚਨ। ਇਹਦੇ 'ਚ ਹੈਗਾ ਜੇਕਰ ਤ੍ਰਿਭੁਜ ਦੇ ਭੁਜਾਵਾਂ ਵਿਅੰਜਕਾਂ ਦੇ ਰੂਪ ਵਿੱਚ ਦਿੱਤੀਆਂ ਹਨ ਤਾਂ ਤ੍ਰਿਭੁਜ ਦਾ ਪਰਿਮਾਪ। ਪਰਿਮਾਪ ਲਈ ਆਪਾਂ ਭੁਜਾਵਾਂ ਦਾ ਜੋੜ ਕਰਦੇ ਹਾਂ, ਪੈਰੀਮੀਟਰ ਕੱਢਣਾ ਹੈ। ਪੈਰੀਮੀਟਰ ਲਈ ਇਹਨਾਂ ਸਾਰਿਆਂ ਨੂੰ ਪਲੱਸ ਹੀ ਕਰਨਾ ਹੈ ਬਸ। ਮਾਈਨਸ ਫਾਈਵ ਐਕਸ ਪਲੱਸ ਸਿਕਸ। ਹੁਣ x square ਵਾਲੀ ਦੇ ਨੀਚੇ ਟਰਮ ਦੇ ਨੀਚੇ x square ਵਾਲੀ ਰੱਖਾਂਗੇ। ਥ੍ਰੀ ਐਕਸ ਸਕੁਅਰ ਆ ਗਈ, ਵਿਦਆਊਟ x ਵਾਲੀ ਪਲੱਸ ਥ੍ਰੀ ਹੈ, ਪਲੱਸ ਸੈਵਨ ਹੈ। ਫਿਰ f eleven x square ਹੈ, ਪਲੱਸ ਏਟ ਐਕਸ ਹੈ, ਮਾਈਨਸ ਇਲੈਵਨ ਹੈ। ਦੇਖੋ ਕਿਵੇਂ ਪਲੱਸ ਕਰਨਾ ਹੈ, ਜੋ ਸੇਮ ਆ ਪਲੱਸ ਕਰ ਦਿਓ। ਇੱਥੇ ਵਨ ਲੈ ਲਓ, ਵਨ ਤੇ ਇਲੈਵਨ ਟਵੈਲਵ ਹੋ ਗਏ, ਟਵੈਲਵ ਚੋਂ ਥ੍ਰੀ ਮਾਈਨਸ ਕਰ ਦਿਓ, ਨਾਈਨ ਆ ਗਿਆ, ਨਾਈਨ ਐਕਸ ਸਕੁਅਰ। ਆ ਦੋਨੇ ਪਲੱਸ ਹੋ ਜਾਣਗੇ, ਫਿਫਟੀਨ ਆ ਗਿਆ। ਫਿਫਟੀਨ ਦੇ ਵਿੱਚ ਪੰਦਰਾਂ ਚੋਂ ਪੰਦਰਾਂ ਚੋਂ ਪੰਜ ਮਾਈਨਸ ਕਰ ਦਿਓ, ਵੀਹ ਆ ਗਿਆ, ਪਲੱਸ ਦਾ ਵੀਹ, ਪਲੱਸ ਦਾ ਵੀਹ ਐਕਸ। ਅਗਲਾ ਹੈਗਾ ਜੀ ਸਿਕਸ ਤੇ ਥ੍ਰੀ ਨੂੰ ਪਲੱਸ ਕਰਕੇ ਨਾਈਨ ਆ ਗਿਆ, ਨਾਈਨ ਚੋਂ ਇਲੈਵਨ ਮਾਈਨਸ ਕੀਤੇ ਟੂ, ਇਲੈਵਨ ਵੱਡਾ ਤਾਂ ਮਾਈਨਸ ਦਾ ਟੂ, ਤਾਂ ਆਨਸਰ ਆ ਗਿਆ ਤੁਹਾਡਾ nine x square plus twenty x minus two. Thirteen question, ਇਹਦੇ 'ਚ ਕੀ ਦਿੱਤਾ ਹੋਇਆ? ਗ੍ਰਾਫ ਨੂੰ ਰੀਡ ਕਰਨਾ ਆਪਾਂ। ਕਿਹੜੇ ਸਮੇਂ ਤਾਪਮਾਨ ਸਭ ਤੋਂ ਵੱਧ ਸੀ? ਮੈਕਸਿਮਮ ਟੈਂਪਰੇਚਰ ਕਿਹੜੇ ਟਾਈਮ ਦੇ ਵਿੱਚ ਹੈ? ਦੇਖੋ ਆ ਮੈਕਸਿਮਮ ਹੈ, ਇਹ ਕਿੰਨੇ ਵਜੇ ਹੈ? ਬਾਰਾਂ ਵਜੇ। ਕਿਹੜੇ ਸਮੇਂ ਵਿੱਚ ਤਾਪਮਾਨ ਸਭ ਤੋਂ ਘੱਟ ਸੀ? ਲੀਸਟ ਟੈਂਪਰੇਚਰ ਕਦੋਂ ਸੀਗਾ? ਸਭ ਤੋਂ ਘੱਟ ਦੋ ਵਾਰੀ ਹੋਇਆ, ਇੱਕ ਛੇ ਵਜੇ, ਇੱਕ ਵੀਹ, ਛੇ ਤੇ ਵੀਹ।
ਛੇ ਅਤੇ ਵੀਹ ਵਜੇ ਦੇ ਤਾਪਮਾਨ ਦਾ ਅੰਤਰ, ਛੇ ਵਜੇ ਕਿੰਨਾ ਸੀਗਾ? ਅਠਾਨਵੇਂ, ਵੀਹ ਵਜੇ ਵੀ ਅਠਾਨਵੇਂ, ਤਾਂ ਅੰਤਰ ਕਿੰਨਾ ਆ ਗਿਆ? ਜ਼ੀਰੋ। ਘਟਾ ਕੇ ਕਿੰਨਾ ਆ ਗਿਆ? ਜ਼ੀਰੋ। ਦਸ ਵਜੇ ਤੋਂ ਬਾਰਾਂ ਵਜੇ ਤੱਕ ਤਾਪਮਾਨ ਵਿੱਚ ਕਿੰਨਾ ਵਾਧਾ ਹੋਇਆ? ਆ ਦਸ ਤੋਂ ਬਾਰਾਂ ਕਿੰਨਾ ਵਾਧਾ ਹੋਇਆ? ਦਸ ਵਜੇ ਸੀਗਾ ਇੱਕ ਸੌ ਤਿੰਨ ਤੇ ਬਾਰਾਂ ਵਜੇ ਸੀ ਇੱਕ ਸੌ ਚਾਰ, ਕਿੰਨਾ ਵਾਧਾ ਹੋ ਗਿਆ? ਇੱਕ ਡਿਗਰੀ ਦਾ।